ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇੱਕ ਥੋੜੀ ਜੀ ਸਾਂਝ ਚੱਲ ਰਹੇ ਸਮੇਂ ਦੇ ਉੱਪਰ, ਜਿਵੇਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਉਹ ਜਿਹੜਾ ਬਾਬਾ ਰਸੂਲਪੁਰੀ ਆ, ਉਹਨੂੰ ਬਹਿਰੂਪੀਆ ਕਿਹਾ ਗਿਆ ਹੈ। ਸੋ ਉਹਦੇ ਚੱਲਦਿਆਂ ਜਿਹੜਾ ਬਾਬਾ ਹੈ ਬੜਾ ਭੜਕਿਆ ਹੋਇਆ ਅੱਜ ਕੱਲ੍ਹ। ਉਹ ਵੀਡੀਓ ਪਾ ਰਿਹਾ ਹੈ ਕਿ ਅਕਾਲ ਤਖਤ ਨੂੰ ਮੇਰੀਆਂ ਜਿਹੜੀਆਂ ਗਲ 'ਚ ਪਾਈਆਂ ਮਾਲਾ ਚੁੱਭੀਆਂ ਜਾਂ ਮੇਰਾ ਬਾਣਾ ਚੁੱਭਿਆ। ਸੋ ਮੇਰਾ ਵਿਚਾਰ ਹੈ ਕਿ ਜਿਹੜਾ ਮਾਲਾ ਨੇ ਉਹ ਹੋਰ ਵੀ ਬਹੁਤ ਪਾਉਂਦੇ ਨੇ, ਪੰਜ ਮੁਖੀ ਰੁਦਰਾਕਸ਼, ਹੋਰ ਜਿਤਨੇ ਵੀ ਰੁਦਰਾਕਸ਼ ਦੀਆਂ ਮਾਲਾ ਨੇ ਉਹ ਅਸੀਂ ਧਾਰਨ ਕਰ ਸਕਦੇ ਹਾਂ। ਧਾਰਨ ਕਰਨ ਦੇ ਨਾਲ ਕੋਈ ਹਿੰਦੂ ਨਹੀਂ ਹੋ ਜਾਂਦਾ। ਤੇ ਉਹ ਇਸ ਗੱਲ ਦੇ ਨਾਲ ਸਿੱਖਾਂ ਤੇ ਹਿੰਦੂਆਂ ਦੇ ਵਿੱਚ ਨਫ਼ਰਤ ਫੈਲਾ ਰਿਹਾ ਹੈ ਕਿ ਮੇਰੇ ਮਾਲਾ ਕਰਕੇ ਮੈਨੂੰ ਬਹਿਰੂਪੀਆ ਕਿਹਾ ਗਿਆ ਹੈ, ਮੇਰੇ ਭਗਵੇਂ ਬਾਣੇ ਕਰਕੇ ਬਹਿਰੂਪੀਆ ਕਿਹਾ ਗਿਆ ਹੈ। ਜਦ ਕਿ ਭਾਣਾ ਜਿਹੜਾ ਭਗਵਾਂ ਬਾਣਾ ਹੈ ਉਹ ਸਿੱਖ ਧਰਮ ਦੇ ਵਿੱਚ ਬਹੁਤ ਜਿਹੜੇ ਸੰਤ ਨੇ ਪਾਉਂਦੇ ਨੇ। ਜਿਹੜੀਆਂ ਮਾਲਾ ਨੇ ਰੁਦਰਾਕਸ਼ ਦੀਆਂ, ਚੰਦਨ ਦੀਆਂ, ਹੋਰ ਜਿਹੜੀਆਂ ਮਰਜ਼ੀ ਮਾਲਾ ਪਾ ਲਵੋ, ਮਾਲਾ ਪਾਉਣ ਦਾ ਨਾਲ ਇਹ ਨਹੀਂ ਹੈ ਕਿ ਉਹ ਹਿੰਦੂ ਹੋ ਗਿਆ। ਸੋ ਉਹ ਬਾਬਾ ਜਾਣ ਕੇ ਸਿੱਖਾਂ ਤੇ ਹਿੰਦੂਆਂ ਦੇ ਵਿੱਚ ਨਫ਼ਰਤ ਫੈਲਾ ਰਿਹਾ ਹੈ ਕਿ ਮੈਨੂੰ ਮਾਲਾ ਕਰਕੇ ਜਾਂ ਮੇਰੇ ਬਾਣੇ ਕਰਕੇ ਕਿ ਤੂੰ ਹਿੰਦੂਆਂ ਦੀ ਹਮਾਇਤ ਕੀਤੀ ਹੈ। ਤੇ ਦੂਜੇ ਨੰਬਰ ਤੇ ਅਗਰ ਬਹਿਰੂਪੀਆ ਮਤਲਬ ਹੈ ਜਿਹਨੇ ਵੱਖੋ ਵੱਖਰੇ ਰੂਪ ਧਾਰਨੇ, ਅਗਰ ਉਹ ਹਿੰਦੂ ਹੈ ਤਾਂ ਵਧੀਆ ਹਿੰਦੂ ਬਣ ਜਾਵੇ, ਹਿੰਦੂਆਂ ਦੀ ਚੰਗੀ ਤਰ੍ਹਾਂ ਗੱਲ ਕਰੇ। ਅਗਰ ਸਿੱਖ ਹੈ ਤੇ ਚੰਗੀ ਤਰ੍ਹਾਂ ਸਿੱਖਾਂ ਦੀ ਗੱਲ ਕਰੇ। ਹੁਣ ਜਿਹੜਾ ਸਿੱਖਾਂ ਦੀ ਗੱਲ ਦੇ ਵਿੱਚ ਬਹੁ ਗਿਣਤੀ ਵਿੱਚ ਪੰਜਾਬ ਆਉਂਦਾ ਹੈ, ਚੱਲ ਰਹੇ ਸਮੇਂ ਦੇ ਵਿੱਚ ਕਿੰਨੇ ਪੰਜਾਬ ਦੇ ਵਿੱਚ ਹੜ੍ਹ ਆਏ, ਕਿੰਨੇ ਪੰਜਾਬ ਦੀ ਜ਼ਮੀਨ ਘਰ ਜਿਹੜੇ ਪਾਣੀ ਦੀ ਮਾਰ ਦੇ ਨਾਲ ਬਰਬਾਦ ਹੋ ਗਏ, ਪਰ ਉਹਦੇ ਬਾਬਤ ਉਹਦਾ ਇੱਕ ਵੀ ਬਿਆਨ ਨਹੀਂ ਆਇਆ। ਉਸ ਉਸਨੇ ਪੰਜਾਬੀਆਂ ਦੇ ਜ਼ਮੀਨਾਂ ਦੇ ਬਾਬਤ ਕਿਸੇ ਵੀ ਵੀਡੀਓ ਦੇ ਵਿੱਚ ਆਪਦੀ ਹਮਦਰਦੀ ਨਹੀਂ ਜਤਾਈ ਹੈ। ਤੇ ਫਿਰ ਉਹਨੂੰ ਅਸੀਂ ਸਿੱਖ ਕਿੱਥੋਂ ਕਹਿ ਦਈਏ? ਉਹਨੂੰ ਸਿੱਖ ਪੰਥ ਜਾਂ ਜਾਂ ਪੰਜਾਬ ਦਾ ਹਮਦਰਦੀ ਕਿੱਥੋਂ ਕਹਿ ਦਈਏ? ਸੋ ਦੂਜੇ ਨੰਬਰ ਤੇ ਦੇਖਿਆ ਜਾਵੇ, ਇੱਕ ਮੀਡੀਆ ਦੇ ਵਿੱਚ ਆ ਰਿਹਾ ਸੀ ਕਿ ਵੀਹ ਕਰੋੜ ਦੀ ਮਦਦ ਖੁਸਰਿਆਂ ਨੇ ਕੀਤੀ ਆ ਪੰਜਾਬ ਦੀ। ਸੋ ਉਹਦੇ ਨਾਲ ਤਾਂ ਫਿਰ ਖੁਸਰੇ ਵਧੀਆ ਹੋ ਗਏ। ਇਸ ਕਰਕੇ ਜਿਹੜਾ ਬਾਣਾ ਹੈ ਇਹਦੇ ਕਰਕੇ ਨਹੀਂ ਉਹਨੂੰ ਨਿੰਦਿਆ ਜਾਂਦਾ ਜਾਂ ਮਾੜਾ ਕਿਹਾ, ਉਹਦੀ ਸੋਚ ਕਰਕੇ ਉਹਨੂੰ ਮਾੜਾ ਕਿਹਾ ਗਿਆ ਹੈ ਬਹਿਰੂਪੀਆ। ਨਾ ਉਹ ਹਿੰਦੂਆਂ 'ਚ ਆਉਂਦਾ, ਨਾ ਉਹ ਸਿੱਖਾਂ ਦੇ ਵਿੱਚ ਆਉਂਦਾ ਹੈ।